ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ। ਤੁਸੀਂ ਸਾਰੇ ਦੇਖ ਰਹੇ ਹੋ Fateh Tv ਤੇ ਸਰਗਰਮੀਆਂ ਪ੍ਰੋਗਰਾਮ ਦੇ ਵਿੱਚ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਇੱਕ ਵਾਰ ਫੇਰ ਤੋਂ ਅਸੀਂ ਹਾਜ਼ਰ ਹੋ ਗਏ ਹਾਂ ਤੁਹਾਡੇ ਸਾਹਮਣੇ ਪੰਜਾਬ ਦੀਆਂ ਮੁੱਖ ਗਤੀਵਿਧੀਆਂ ਲੈ ਕੇ। ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਵਿਸ਼ੇਸ਼ ਨਗਰ ਕੀਰਤਨ ਜਿਹੜਾ ਉਸ ਦਾ ਆਰੰਭ ਜਿਹੜਾ ਕੀਤਾ ਗਿਆ। ਇਸ ਨੂੰ ਲੈ ਕੇ ਖੁਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਾ ਕੇ ਚਾਨਣ ਹੋਆ ਦੇ ਮਹਾਂਵਾਕ ਅਨੁਸਾਰ ਅੱਜ ਤੱਕ ਸ੍ਰੀ ਦਮਦਮਾ ਸਾਹਿਬ ਤੋਂ ਗੁਰੂ ਨਾਨਕ ਦੇਵ ਦੇ ਪ੍ਰਕਾਸ਼ ਨੂੰ ਮੁੱਖ ਰੱਖ ਕੇ ਨਗਰ ਕੀਰਤਨ ਦਾ ਆਰੰਭ ਕਰਨ ਲੱਗੇ ਹਾਂ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਦਸਾਂ ਨੋਹਾਂ ਦੀ ਕਿਰਤ ਤੇ ਕਿਹੜੇ ਗੁਰੂ ਮਹਾਰਾਜ ਦੀਆਂ ਨਿਸ਼ਾਨੀਆਂ ਪਾਕਿਸਤਾਨ 'ਚ ਗੁਰਦੁਆਰਾ ਕਿਆਰਾ ਸਾਹਿਬ ਜਾਂ ਗੁਰੂ ਮਹਾਰਾਜ ਨੇ ਕਿਹੜਾ ਲੰਗਰ ਚੱਲ ਰਿਹਾ, ਦਸ ਰੁਪਈਆਂ ਦਾ, ਵੀਹ ਰੁਪਈਆਂ ਦਾ ਲੰਗਰ ਸ਼ੁਰੂ ਕੀਤਾ। ਪਿਤਾ ਨੇ ਕਾਰੋਬਾਰ ਕਰਨ ਖਾਤਰ ਵੀਹ ਰੁਪਈਏ ਦਿੱਤੇ, ਉਹਨਾਂ ਨੇ ਭੁੱਖੇ ਜਿਹੜੇ ਸਾਧੂ ਸੀ ਉਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾਇਆ। ਉਹ ਕਿਹੜਾ ਲੰਗਰ ਚੱਲ ਰਿਹਾ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਿਰਤ ਕਰੋ ਵੰਡ ਕੇ ਛਕੋ ਦਾ ਮਹਾ ਉਪਦੇਸ਼ ਦਿੱਤਾ, ਭਾਈ ਦਸਾਂ ਨੋਹਾਂ ਦੀ ਕਿਰਤ ਕਰ। ਇਸ ਕਰਕੇ ਨਿਸ਼ਾਨੀਆਂ ਨਾ ਪਾਕਿਸਤਾਨ ਉਹ ਗੁਰਦੁਆਰਾ ਕਿਆਰਾ ਸਾਹਿਬ ਜਾਂ ਗੁਰੂ ਮਹਾਰਾਜ ਕਿਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਆ ਕੇ ਕਿਹੜੇ ਬਣ ਥੱਲੇ ਬੈਠੇ ਸੀਗੇ, ਉਹ ਬਣ ਵੀ ਘੱਟੋ ਘੱਟ ਪੰਜ ਕਿੱਲਿਆਂ ਚ ਆ ਭਾਈ। ਉੱਥੇ ਕਿਹੜੀਆਂ ਨਿਸ਼ਾਨੀਆਂ ਆਪਣੇ ਹਿੰਦੁਸਤਾਨ 'ਚ ਤਾਂ ਨਿਸ਼ਾਨੀ ਕੋਈ ਗੁਰੂ ਨਾਨਕ ਦੇਵ ਮਹਾਰਾਜ ਦੀ ਸਾਰੀਆਂ ਪਾਕਿਸਤਾਨ ਚ ਮੈਂ ਦਰਸ਼ਨ ਵੀ ਕੀਤੇ ਆ। ਇਸ ਕਰਕੇ ਮੈਂ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਕਰਦਾ, ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਿਰਤ ਕਰੋ ਵੰਡ ਕੇ ਛਕੋ ਦਾ ਉਪਦੇਸ਼ ਦਿੱਤਾ। ਇਸ ਕਰਕੇ ਆਪਾਂ ਸਾਰੇ ਆਪਣੇ ਦਸਾਂ ਨੋਹਾਂ ਦੀ ਕਿਰਤ ਵੀ ਕਰੀਏ ਤੇ ਲੰਗਰਾਂ 'ਚ ਹਿੱਸੇ ਵੀ ਪਾਈਏ ਕਿਹੜੇ ਗੁਰੂ ਨਾਨਕ ਦੇਵ ਮਹਾਰਾਜ ਦੇ ਲੰਗਰ ਚਲਾਏ ਨਾ। ਤੇ ਦੂਜਾ ਬੇਨਤੀ ਆ ਭਾਈ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਜਿੰਨੀਆਂ ਸੰਗਤਾਂ ਆਈਆਂ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਦੇ ਵਿੱਚ ਜੋ ਹਰ ਸਾਲ ਦੀ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਨਗਰ ਕੀਰਤਨ ਸਜਾਏ ਜਾ ਰਹੇ ਹੈ, ਸੋ ਉਸ ਦੀ ਆਰੰਭਤਾ ਤੇ ਮੈਂ ਸਮੁੱਚੀ ਸੰਗਤ ਨੂੰ ਜਿੱਥੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਗੁਰਪੁਰਬ ਦੀ ਵਧਾਈ ਦਿੰਦਾ, ਉੱਥੇ ਨਾਲ ਹੀ ਕਿ ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜੱਗ ਚਾਨਣ ਹੋਇਆ। ਜਦੋਂ ਇੱਥੇ ਕਲਯੁਗ, ਹੰਕਾਰ, ਜਾਤ ਪਾਤ, ਊਚ ਨੀਚ ਦਾ ਬੋਲਬਾਲਾ ਸੀ ਤਾਂ ਗੁਰੂ ਨਾਨਕ ਦੇਵ ਮਹਾਰਾਜ ਨੇ ਅਵਤਾਰ ਧਾਰਿਆ। ਪਰ ਅਫਸੋਸ, ਮੈਂ ਸਮਝਦਾ ਗੁਰੂ ਸਾਹਿਬ ਨੇ ਤਾਂ ਬਹੁਤ ਵੱਡਾ ਫਲਸਫਾ, ਸਿਧਾਂਤ ਸਾਨੂੰ ਦਿੱਤਾ ਕਿ ਨਾਮ ਜਪੋ, ਵੰਡ ਸਕੋ, ਕਿਰਤ ਕਰੋ, ਪਰ ਅੱਜ ਦੇ ਹੁਕਮਰਾਨ ਫੇਰ ਉਸੇ ਲੀਹਾਂ ਤੇ ਤੁਰੇ ਹੋਏ ਐ। ਮੈਂ ਸਮਝਦਾ ਬੜਾ ਦੁੱਖ ਆਉਂਦਾ ਕਿ ਜਦੋਂ ਸੂਬੇ ਦਾ ਮੁੱਖ ਮੰਤਰੀ ਜੋ ਹੋਵੇ ਵੀ ਸਿੱਖ ਪਰਿਵਾਰ ਚੋਂ, ਪਰ ਉਹ ਗੁਰੂ ਨਾਨਕ ਦੇਵ ਮਹਾਰਾਜ ਦੇ ਦੱਸੇ ਵੀਹ ਰੁਪਈਆਂ ਦੇ ਸਿਧਾਂਤ ਤੇ ਕਿੰਤੂ ਕਰੇ, ਸਵਾਲ ਉਠਾਵੇ। ਮੈਂ ਸਮਝਦਾ ਅੱਜ ਫੇਰ ਗੁਰੂ ਨਾਨਕ ਦੇਵ ਮਹਾਰਾਜ ਦੇ ਸਿਧਾਂਤ ਤੇ ਚੱਲਣ ਦੀ ਲੋੜ ਹੈ ਇਹੋ ਜਿਹੇ ਹੁਕਮਰਾਨਾਂ ਨੂੰ। ਮੈਂ ਸਮਝਦਾ ਗੁਰੂ ਸਾਹਿਬ ਨੇ ਗੁਰੂ ਨਾਨਕ ਦੇਵ ਮਹਾਰਾਜ ਤੋਂ ਲੈ ਕੇ ਦਸੋਂ ਜਾਮਿਆਂ ਦੇ ਵਿੱਚ ਇੱਕ ਜੋਤ ਨੇ ਜੋ ਚੰਗਾ ਇਨਸਾਨ ਬਣਾਇਆ, ਉਸ ਤੋਂ ਬਾਅਦ ਖਾਲਸਾ ਸਾਜਿਆ, ਪਰ ਉਹ ਖਾਲਸਾ ਅੱਜ ਫੇਰ ਉਸੇ ਨਫ਼ਰਤ ਭਰੀਆਂ ਸਰਕਾਰਾਂ ਦੀਆਂ ਸੋਚਾਂ ਦੇ ਵਿੱਚੋਂ ਗੁਜ਼ਰ ਰਿਹਾ, ਲੰਘ ਰਿਹਾ, ਸੰਘਰਸ਼ ਕਰ ਰਿਹਾ। ਜਿੱਥੇ ਕੌਮ ਨੂੰ ਬੰਦੀ ਸਿੰਘਾਂ ਦੇ ਮਸਲੇ ਉਠਾਉਣੇ ਪੈ ਰਹੇ ਹੈ, ਉੱਥੇ ਨਾਲ ਹੀ ਜੋ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਗੁਰਧਾਮ ਨੇ ਪਾਕਿਸਤਾਨ ਦੀ ਧਰਤੀ ਤੇ, ਜੋ ਹਮੇਸ਼ਾ ਸਿੱਖ ਇਹ ਅਰਦਾਸ ਕਰਦਾ ਹੈ ਕਿ ਪੰਥ ਨੌ ਵਿਛੋੜੇ ਗਏ ਗੁਰਧਾਮਾਂ ਦੇ ਦਰਸ਼ਨ ਦਿਦਾਰਿਆਂ ਦੀ ਕਿਰਪਾਲਤਾ ਕਰਨੀ, ਕਿਰਪਾ ਕਰਨੀ। ਇਹ ਕਿਉਂ? ਕਿਉਂਕਿ ਅੱਜ ਦੇ ਹੁਕਮਰਾਨ ਸਾਨੂੰ ਦਰਸ਼ਨ ਕਰਨ ਵਾਸਤੇ ਵੀ ਹਜ਼ਾਰਾਂ ਲੱਖਾਂ ਪਾਬੰਦੀਆਂ ਲਾਉਂਦੇ ਐ। ਮੈਂ ਫੇਰ ਅੱਜ ਗੁਰਪੁਰਬ ਦੇ ਦਿਹਾੜੇ ਤੇ ਉਹ ਹੁਕਮਰਾਨਾਂ ਨੂੰ, ਸਰਕਾਰਾਂ ਨੂੰ ਵੀ ਅਪੀਲ ਕਰਦਾ, ਬੇਨਤੀ ਕਰਦਾ ਕਿ ਸਦੀਆਂ ਪੁਰਾਣਾ ਜਾਂ ਸੰਤਾਲੀ ਤੋਂ ਬਾਅਦ ਜੋ ਸਿੱਖ ਕੌਮ ਦੀ ਇਹ ਮੰਗ ਹੈ ਕਿ ਗੁਰਦੁਆਰਾ ਕਰਤਾਰਪੁਰ ਸਾਹਿਬ, ਗੁਰਦੁਆਰਾ ਨਨਕਾਣਾ ਸਾਹਿਬ ਤੇ ਸਾਨੂੰ ਖੁੱਲ੍ਹੇ ਦਰਸ਼ਨ ਦਿਦਾਰੇ ਹੋਣ, ਇਹ ਸਰਕਾਰਾਂ ਦਾ ਹੱਕ ਬਣਦਾ ਹੈ ਕਿ ਉਹ ਖਾਲਸੇ ਨੂੰ ਖੁੱਲ੍ਹ ਦੇ ਕੇ ਅਸੀਂ ਓਪਨਲੀ ਆਪਣੇ ਗੁਰੂ ਘਰਾਂ ਦੇ ਵਿੱਚ ਜਾ ਕੇ ਦਰਸ਼ਨ ਕਰਕੇ ਗੁਰੂ ਸਾਹਿਬ ਦੀਆਂ ਅਸੀਸਾਂ ਪ੍ਰਾਪਤ ਕਰੀਏ। ਮੈਂ ਫੇਰ ਹੀ ਸਮਝਦਾ ਕਿ ਗੁਰੂ ਨਾਨਕ ਦੇਵ ਮਹਾਰਾਜ ਦੇ ਸਿਧਾਂਤ ਤੇ ਇਹ ਹੁਕਮਰਾਨ ਚੱਲ ਰਹੇ ਹੈ ਤੇ ਸਿੱਖ ਕੌਮ ਦਾ ਵੀ ਫਰਜ਼ ਬਣਦਾ ਹੈ ਕਿ ਇੱਕ ਲੜੀ ਦੇ ਵਿੱਚ ਪਰੋ ਕੇ, ਜਿਵੇਂ ਇੱਕ ਮਾਲਾ ਦੇ ਵਿੱਚ ਗੁਰੂ ਸਾਹਿਬ ਨੇ ਪਰੋਇਆ ਕਿ ਆਪਾਂ ਇੱਕ ਹੋ ਕੇ ਬਾਣੀ ਬਾਣੇ ਧਾਰਨੀ ਹੋ ਕੇ ਅੰਮ੍ਰਿਤ ਛਕ ਕੇ ਗੁਰੂ ਸਾਹਿਬ ਦੇ ਪੁੱਤਰ ਧੀਆਂ ਬਣੀਏ। ਮੈਂ ਫੇਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੀ, ਸਿੰਘ ਸਾਹਿਬ ਬਾਬਾ ਟੇਕ ਸਿੰਘ ਜੀਆਂ ਦਾ, ਸਮੁੱਚੀ ਮੈਨੇਜਮੈਂਟ ਦਾ ਧੰਨਵਾਦ ਕਰਦਾ ਕਿ ਤੁਸੀਂ ਹਰ ਸਾਲ ਦੀ ਤਰ੍ਹਾਂ ਇਹ ਉਪਰਾਲੇ ਕਰਦੇ ਹੋ, ਜਿਸ ਦੇ ਨਾਲ ਵੱਡੀ ਗਿਣਤੀ ਚੋਂ ਘਰਾਂ ਦੇ ਵਿੱਚ ਸੰਗਤਾਂ, ਬਜ਼ੁਰਗ, ਮਾਤਾਵਾਂ ਬੈਠੀਆਂ ਇਸ ਨਗਰ ਕੀਰਤਨ 'ਚ ਹਾਜ਼ਰੀ ਪਾ ਕੇ ਆਪਣੇ ਆਪ ਨੂੰ ਗੁਰਪੁਰਬ ਦੇ ਵਿੱਚ ਹਾਜ਼ਰੀ ਮਹਿਸੂਸ ਕਰਦੀਆਂ ਸੰਗਤਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਜੱਥਾ ਪਾਕਿਸਤਾਨ ਸਥਿਤ ਗੁਰੂ ਧਾਮਾਂ ਦੇ ਦਰਸ਼ਨਾਂ ਦੇ ਲਈ ਰਵਾਨਾ ਹੋਇਆ ਅਤੇ ਸਤਾਰਾਂ ਸੌ ਤੋਂ ਵੱਧ ਸ਼ਰਧਾਲੂਆਂ ਦੇ ਜਿਹੜੇ ਵੀਜ਼ੇ ਸਨ ਉਹ ਲੱਗੇ ਤੇ ਸ਼ਰਧਾਲੂਆਂ ਦੇ ਵੱਲੋਂ ਸ਼੍ਰੋਮਣੀ ਦਫ਼ਤਰ ਦੇ ਵਿੱਚ ਆਪਣੇ ਪਾਸਪੋਰਟ ਜਿਹੜੇ ਸਨ ਉਹਨਾਂ ਨੂੰ ਜਮ੍ਹਾਂ ਕਰਾਇਆ ਗਿਆ ਅਤੇ ਹੁਣ ਇਹ ਜੱਥਾ ਤੇਰਾਂ ਨਵੰਬਰ ਨੂੰ ਮੁੜ ਵਾਪਸ ਆਵੇਗਾ।
ਤੇ ਅਸੀਂ ਆਪਣੇ ਬਜ਼ੁਰਗਾਂ ਦੀ ਧਰਤੀ ਨੂੰ ਨਮਸਕਾਰ ਕਰਨ ਜਾ ਰਹੇ ਹਾਂ, ਜੋ ਅਸੀਂ ਜ਼ਿਆਦਾ ਔਖੀ ਬਿਆਨ ਨਹੀਂ ਕੀਤੀ ਜਾ ਸਕਦੀ, ਮਨ ਦੀਆਂ ਭਾਵਨਾ ਨੇ।
ਸੱਚਾ ਸੌਦਾ ਤੇ ਸਾਡੇ ਤੋਂ ਵੀਹ ਕਿਲੋਮੀਟਰ ਹੈ। ਉਸ ਤੋਂ ਬਾਅਦ ਅਸੀਂ ਜਾਵਾਂਗੇ ਪੰਜਾ ਸਾਹਿਬ, ਫਿਰ ਕਰਤਾਰਪੁਰ ਸਾਹਿਬ ਤੇ ਲਾਹੌਰ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਵਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ। ਉਹਨਾਂ ਦੇ ਪ੍ਰਕਾਸ਼ ਪੁਰਬ ਨੂੰ ਮਨਾਉਣ ਦੇ ਲਈ ਸੰਗਤ ਵਿੱਚ ਭਾਰੀ ਉਤਸ਼ਾਹ ਹੁੰਦਾ ਹੈ। ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀ ਸੰਗਤ ਗੁਰੂ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਤੇ ਖੁਸ਼ੀਆਂ ਖੇੜਿਆਂ ਦੇ ਨਾਲ, ਚਾਵਾਂ ਦੇ ਨਾਲ ਸਮਾਗਮ ਕਰਦੀ ਹੈ। ਇਸੇ ਤਹਿਤ ਹੀ ਪਾਕਿਸਤਾਨ ਸਥਿਤ ਆਪ ਜੀ ਦਾ ਪ੍ਰਕਾਸ਼ ਸਥਾਨ ਗੁਰਦੁਆਰਾ ਸ੍ਰੀ ਨਨਕਾਣਾ ਸਾਹਿਬ, ਉੱਥੇ ਵੀ ਬੜੀ ਧੂਮਧਾਮ ਦੇ ਨਾਲ ਸਤਿਗੁਰਾਂ ਦਾ ਪ੍ਰਕਾਸ਼ ਪੁਰਬ ਮਨਾਇਆ ਜਾਂਦਾ ਹੈ ਤੇ ਸਿੱਖ ਸੰਗਤ ਵਿੱਚ ਸਦਾ ਹੀ ਤਾਂਘ ਰਹਿੰਦੀ ਹੈ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨ ਦੀਦਾਰਿਆਂ ਦੀ। ਸੋ ਇਸ ਵਾਰ ਵੀ ਅਠਾਰਾਂ ਸੌ ਦੋ ਦੇ ਕਰੀਬ ਸੰਗਤ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪਾਸਪੋਰਟ ਦਿੱਤੇ ਸਨ ਤਾਂ ਕਿ ਉਹਨਾਂ ਦਾ ਵੀਜ਼ਾ ਲੱਗ ਸਕੇ ਤੇ ਉਹ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨ ਕਰ ਸਕਣ, ਜਿਨ੍ਹਾਂ ਵਿੱਚੋਂ ਸਤਾਰਾਂ ਸੌ ਛਿਆਨਵੇਂ ਨੂੰ ਵੀਜ਼ੇ ਪ੍ਰਾਪਤ ਹੋਏ ਨੇ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਤੋਂ ਇਸ ਜਥੇ ਦੀ ਰਵਾਨਗੀ ਹੈ। ਆਓ ਸਿੱਖ ਸ਼ਰਧਾਲੂਆਂ ਨਾਲ ਗੱਲਬਾਤ ਕਰਦੇ ਹਾਂ, ਕਿੰਨਾ ਕੁ ਚਾਅ ਹੈ ਉਹਨਾਂ ਦੇ ਮਨ ਵਿੱਚ ਸਤਿਗੁਰਾਂ ਦੇ ਪ੍ਰਕਾਸ਼ ਪੁਰਬ ਅਸਥਾਨ ਦੇ ਦਰਸ਼ਨ ਦੀਦਾਰ ਕਰਨ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਝਲੂਰ, ਜ਼ਿਲ੍ਹਾ ਸੰਗਰੂਰ ਜੀ, ਨਾਮ ਲਖਵਿੰਦਰ ਸਿੰਘ ਜੀ। ਅਸੀਂ ਪਹਿਲੇ ਵੀ ਦੋ ਵਾਰੀ ਵੀਜ਼ਾ ਲਗਾ ਚੁੱਕੇ ਸੀ, ਸਾਡਾ ਰਿਜੈਕਟ ਹੋ ਗਿਆ। ਤੀਸਰੀ ਵਾਰੀ ਹੁਣ ਸਾਡਾ ਵੀਜ਼ਾ ਲੱਗਿਆ ਜੀ। ਅਸੀਂ ਦੋਹੇ ਸਰਕਾਰਾਂ ਦਾ ਧੰਨਵਾਦ ਕਰਦੇ ਹਾਂ ਜੀ। ਬਾਕੀ ਸ਼੍ਰੋਮਣੀ ਕਮੇਟੀ ਨੇ ਬਹੁਤ ਵਧੀਆ ਪ੍ਰਬੰਧ ਕਰਿਆ, ਕਾਗਜ਼ ਪੂਰੇ ਕੀਤੇ ਨੇ ਜੀ। ਸਿੱਖ ਸੰਗਤਾਂ ਨੂੰ ਜਾਣ ਦੀ ਇਜਾਜ਼ਤ ਮਿਲੀ ਆ ਜੀ। ਅਸੀਂ ਦੋਹੇ ਸਰਕਾਰਾਂ ਦਾ ਧੰਨਵਾਦ ਕਰਦੇ ਹਾਂ ਜੀ। ਖੁੱਲ੍ਹ ਨਾਲ ਸ਼੍ਰੋਮਣੀ ਕਮੇਟੀ ਨੇ ਵੀ ਜਿਵੇਂ ਵੀ ਸੰਗਤਾਂ ਨੇ ਦਿੱਤੇ ਨੇ ਪਾਸਪੋਰਟ, ਸਾਰਿਆਂ ਦੇ ਕਲੀਅਰ ਕਰਾਤੇ ਜੀ।
ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੀ ਕਿਰਪਾ ਸਦਕਾ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿਸ਼ੇਸ਼ ਸਹਿਯੋਗ ਨਾਲ, ਜੋ ਕਿ ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਸਾਲ ਜੋ ਜਥਾ ਜੋ ਹੈ ਨਨਕਾਣਾ ਸਾਹਿਬ ਤੇ ਬਾਕੀ ਪਾਕਿਸਤਾਨ ਦੇ ਗੁਰਧਾਮਾਂ ਦੇ ਦਰਸ਼ਨ ਕਰਾਉਣ ਦਾ ਉਪਰਾਲਾ ਕਰਦੀ ਹੈ, ਜੋ ਕਿ ਬਹੁਤ ਵਧੀਆ ਉਪਰਾਲਾ ਹੈ। ਤੇ ਦਾਸ ਨੂੰ ਕਿਰਪਾ ਕਰਕੇ ਗੁਰੂ ਰਾਮਦਾਸ ਜੀ ਨੇ ਐਤਕੀ ਪਹਿਲੀ ਵਾਰੀ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਕੀਤਾ ਤੇ ਮਹਾਰਾਜ ਕਿਰਪਾ ਕਰੇ ਉੱਥੇ ਜਾ ਕੇ ਜੋ ਮੇਲ ਮਿਲਾਪ ਪਾਕਿਸਤਾਨੀਆਂ ਦਾ ਸਿੱਖਾਂ ਵਾਸਤੇ ਵੇਖੀਦਾ, ਤਾਂ ਕਿ ਹੂ ਬਹੂ ਮਤਲਬ ਵੀ ਦਰਸ਼ਨ ਕਰਨ ਦਾ ਮੌਕਾ ਮਿਲੇਗਾ।
ਇਹ ਜੋ ਉਪਰਾਲਾ ਕੀਤਾ ਸ਼੍ਰੋਮਣੀ ਕਮੇਟੀ ਵਾਲਿਆਂ ਨੇ, ਇਹ ਪਰਮਾ ਇਹ ਉਪਰਾਲੇ ਦੇ ਸਦਕਾ ਅਸੀਂ ਜੋ ਸੰਗਤ ਸਾਰੀ ਜਾ ਰਹੀ ਹੈ, ਸਭ ਦੇ ਵੀਜ਼ੇ ਲੱਗੇ ਨੇ। ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਸਦਕਾ ਬਹੁਤ ਖੁਸ਼ੀ ਹੈ ਮਨ 'ਚ, ਬਹੁਤ ਮਹਾਰਾਜ ਨੇ ਕਿਰਪਾ ਕੀਤੀ ਹੈ ਪਾਤਸ਼ਾਹ ਨੇ, ਧੰਨ ਗੁਰੂ ਨਾਨਕ ਪਾਤਸ਼ਾਹ ਦੇ ਜੋ ਅਸੀਂ ਉਹਨਾਂ ਦੇ ਜਨਮ ਸਥਾਨ ਤੇ ਉੱਥੇ ਦਰਸ਼ਨ ਕਰਨ ਜਾ ਰਹੇ, ਮਹਾਰਾਜ ਨੇ ਕਿਰਪਾ ਕੀਤੀ ਹੈ। ਮਹਾਰਾਜ ਦਾ, ਗੁਰੂ ਨਾਨਕ ਪਾਤਸ਼ਾਹ ਦਾ ਬਹੁਤ ਬਹੁਤ ਸ਼ੁਕਰ ਹੈ।
ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਭ ਸਭ ਤੋਂ ਪਹਿਲਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ।
ਤੇ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹਾਂ। ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰੀਂ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨੋ। ਉਸ ਅਰਸੇ ਨਾਲ ਅਸੀਂ ਪਾਕਿਸਤਾਨ ਜਾ ਰਹੇ ਹਾਂ। ਸਾਡੇ ਬਜ਼ੁਰਗ ਪਿੰਡ ਜੌਨਪੁਰਾ ਜ਼ਿਲ੍ਹਾ ਸ਼ੇਖੂਪੁਰ ਤੋਂ ਆਏ ਸਨ ਤੇ ਅਸੀਂ ਆਪਣੇ ਬਜ਼ੁਰਗਾਂ ਦੀ ਧਰਤੀ ਨੂੰ ਨਮਸਕਾਰ ਕਰਨ ਜਾ ਰਹੇ ਹਾਂ। ਜੋ ਅਸੀਂ ਜਾ ਰਹੇ ਉੱਥੇ ਹੀ ਬਿਆਨ ਨਹੀਂ ਕੀਤੀ ਜਾ ਸਕਦੀ, ਮਨ ਦੀਆਂ ਭਾਵਨਾ ਨੇ। ਪਰ ਉਹ ਜਿਹੜੇ ਸਾਡੇ ਅਸੀਂ ਇੱਥੇ ਆ ਕੇ ਜੰਮੇ ਆ, ਉਹ ਸਾਡੇ ਚਾਚੇ ਤਾਏ ਜਿਹੜੇ ਨੇ, ਉਹ ਭਾਵੇਂ ਮੁਸਲਮਾਨ ਸੀ, ਸ਼ਰੀਕਾ ਤਾਂ ਇੱਕ ਸੀ ਨਾ, ਉਹ ਸਾਨੂੰ ਇੰਨਾ ਪਿਆਰ ਕਰ ਰਹੇ ਨੇ, ਆਓ ਅਸੀਂ ਤੁਹਾਡੇ ਦਰਸ਼ਨ ਕਰਨ ਨੂੰ ਤਰਸ ਰਹੇ ਹਾਂ। ਸਾਡੀਆਂ ਬੱਚੀਆਂ ਆਉਣਗੀਆਂ, ਸਾਡੀਆਂ ਭੈਣਾਂ ਆਉਣਗੀਆਂ, ਉਹ ਸਾਡੇ ਵੇ- ਉੱਥੇ ਵੇਟ ਕਰ ਰਹੇ। ਤੇ ਅਸੀਂ ਅਰਦਾਸ ਕਰਦੇ ਵੀ ਦੋਵਾਂ ਮੁਲਕਾਂ ਨੂੰ ਸੱਚੇ ਪਾਤਸ਼ਾਹ ਸੁਮੱਤ ਬਖਸ਼ੇ ਤੇ ਪਿਆਰ ਬਖਸ਼ੇ ਤੇ ਅਸੀਂ ਇੱਕ ਦੂਜੇ ਨਾਲ ਜਿਵੇਂ ਅੱਗੇ ਵਰਤਦੇ ਸੀ ਉਸ ਤਰ੍ਹਾਂ ਵਰਤੀਏ। ਅਸੀਂ ਸਭ ਤੋਂ ਪਹਿਲਾਂ ਨਨਕਾਣਾ ਸਾਹਿਬ ਜਾ ਰਹੇ ਹਾਂ ਜੀ। ਨਨਕਾਣਾ ਸਾਹਿਬ ਸਾਡੇ ਪਿੰਡ ਤੋਂ ਪੱਚੀ ਕਿਲੋਮੀਟਰ ਹੈ, ਸੱਚਾ ਸੌਦਾ ਵੀਹ ਕਿਲੋਮੀਟਰ ਹੈ। ਤੇ ਸਾਡੇ ਜਦੋਂ ਬਜ਼ੁਰਗ ਦੱਸਦੇ ਹੁੰਦੇ ਸੀ ਨਨਕਾਣਾ ਸਾਹਿਬ ਜਾਂਦੇ ਸੀ। ਸਾਡੇ ਪਿੰਡ 'ਚ ਨਨਕਾਣਾ ਸਾਹਿਬ ਦੇ ਸ਼ਹੀਦਾਂ ਦਾ ਜਦੋਂ ਅਸੀਂ ਪਾਕਿਸਤਾਨ ਤੋਂ ਆਏ ਹਾਂ ਉਦੋਂ ਤੋਂ ਅਸੀਂ ਮੇਲਾ ਵੀ ਮਨਾਉਂਦੇ ਹਾਂ। ਸਾਡੇ ਘਰ ਮੰਜਾ ਬਿਸਤਰਾ ਨਹੀਂ ਹੁੰਦਾ ਜਦੋਂ ਨਨਕਾਣਾ ਸਾਹਿਬ ਦੇ ਸ਼ਹੀਦਾਂ ਦੇ ਅਸੀਂ ਮੇਲਾ ਮਨਾਉਣ ਲੱਗ ਗਏ ਸੀ। ਨਨਕਾਣਾ ਸਾਹਿਬ ਸੱਚਾ ਸੌਦਾ ਤੇ ਸਾਡੇ ਤੋਂ ਵੀਹ ਕਿਲੋਮੀਟਰ ਹੈ। ਉਸ ਤੋਂ ਬਾਅਦ ਅਸੀਂ ਜਾਵਾਂਗੇ ਪੰਜਾ ਸਾਹਿਬ, ਫਿਰ ਕਰਤਾਰਪੁਰ ਸਾਹਿਬ ਤੇ ਲਾਹੌਰ। ਅਸੀਂ ਪੰਜ ਜਗ੍ਹਾ ਤੇ ਜਾਣਾ ਤੇ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਸਾਡੀ ਯਾਤਰਾ ਵੀ ਸਫਲ ਕਰੇ ਤੇ ਪਿਆਰ ਦੇ ਕੇ ਆਈਏ ਤੇ ਪਿਆਰ ਲੈ ਕੇ ਆਈਏ ਤੇ ਸਰਬੱਤ ਦੇ ਭਲੇ ਦੀ ਅਰਦਾਸ ਕਰਕੇ ਆਵਾਂਗੇ। ਮਹਾਰਾਜ ਸਭ ਨੂੰ ਚੜ੍ਹਦੀ ਕਲਾ, ਤੰਦਰੁਸਤੀਆਂ, ਤਰੱਕੀਆਂ ਬਖਸ਼ੇ।
ਅੱਜ ਨਨਕਾਣਾ ਸਾਹਿਬ ਲਈ ਅ, ਜਿਹੜਾ ਜਥਾ ਸ਼੍ਰੋਮਣੀ ਕਮੇਟੀ ਦਫ਼ਤਰ ਤੋਂ ਗਿਆ, ਇਹ ਬਹੁਤ ਹੀ ਚੰਗੀ ਗੱਲ ਹੈ ਕਿ ਪਿਛਲੇ ਸਮੇਂ 'ਚ ਜਿਹੜਾ ਭਾਰਤ ਸਰਕਾਰ ਵੱਲੋਂ ਜਥੇ ਨਾ ਭੇਜਣ ਦਾ ਫੈਸਲਾ ਕੀਤਾ ਗਿਆ ਸੀ, ਪਰ ਸਿੱਖ ਸੰਗਤਾਂ ਦੀ ਅਰਦਾਸਾਂ ਅ, ਦੀ ਬਾਬਤ ਇਹ ਜਥਾ ਮੁੜ ਜਿਹੜਾ ਹੈਗਾ ਉਹ ਨਨਕਾਣਾ ਸਾਹਿਬ ਜਾ ਰਿਹਾ ਤੇ ਇਹ ਚੰਗੀ ਗੱਲ ਹੈ ਕਿ ਸਰਕਾਰ ਨੇ ਸਿੱਖ ਭਾਵਨਾਵਾਂ ਦੀ ਕਦਰ ਕਰਦਿਆਂ ਇਹ ਜਥੇ ਦੁਬਾਰਾ ਭੇਜਣ ਦੀ ਫੈਸਲਾ ਕੀਤਾ ਅ, ਤੇ ਇਹ ਜਥੇ ਹਮੇਸ਼ਾ ਇਸੇ ਤਰ੍ਹਾਂ ਜਿਹੜੇ ਜਾਂਦੇ ਰਹਿਣੇ ਚਾਹੀਦੇ ਆ। ਦਾਸ ਵੀ ਪਹਿਲੀ ਵਾਰ ਨਨਕਾਣਾ ਸਾਹਿਬ ਜਾ ਰਿਹਾ ਤੇ ਅ, ਉਮੀਦ ਕਰਦਾ ਕਿ ਉੱਥੇ ਜਾ ਕੇ ਬਹੁਤ ਅ, ਚੰਗਾ ਲੱਗੇਗਾ ਤੇ ਬਾਕੀ ਅ, ਜਿੰਨੇ ਵੀ ਜਥੇ ਨਾਲ ਸਿੰਘ ਜਾ ਰਹੇ ਆ, ਸਾਰਿਆਂ ਨੂੰ ਸ਼ੁਭ ਕਾਮਨਾਵਾਂ।
ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਪਹਿਲਾਂ ਤੇ ਸਮੁੱਚੇ ਸੰਸਾਰ ਨੂੰ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਤੇ ਖਾਲਸਾ ਪੰਥ ਨੂੰ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ। ਗੁਰੂ ਨਾਨਕ ਪਾਤਸ਼ਾਹ ਕਿਰਪਾ ਕਰਨ, ਸਮੁੱਚੇ ਸੰਸਾਰ ਦੇ ਵਿੱਚ ਅਮਨ ਅਮਾਨ ਹੋਵੇ ਤੇ ਅਸੀਂ ਬਹੁਤ ਭਾਈਚਾਰੇ ਅਤੇ ਇਤਫਾਕ ਦੇ ਨਾਲ ਸਮੁੱਚੇ ਸੰਸਾਰ ਦੇ ਵਿੱਚ ਰਹੀਏ। ਅੱਜ ਦਾ ਜਿਹੜਾ ਇਹ ਵਿਸ਼ੇਸ਼ ਜਥਾ ਵਾ, ਜੋ ਪ੍ਰੋਟੋਕਾਲ ਦੇ ਸਾਡੇ ਜਥੇ ਆ, ਉਹਦੇ ਤਹਿਤ ਪੰਥ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਦੇ ਨੇੜੇ ਜੋ ਤੇਜਾ ਸਿੰਘ ਸਮੁੰਦਰੀ ਹਾਲ ਆ ਮੁੱਖ ਦਫ਼ਤਰ, ਉੱਥੇ ਤੋਂ ਗੁਰਦੁਆਰਾ ਸ੍ਰੀ ਨਨਕਾਣਾ ਸਾਹਿਬ ਲਈ ਰਵਾਨਾ ਹੋਣ ਲੱਗਾ। ਹਰ ਸਿੱਖ ਦੀ ਅਰਦਾਸ ਹੁੰਦੀ ਆ, ਜਿਨ੍ਹਾਂ ਗੁਰਦੁਆਰਿਆਂ ਗੁਰਧਾਮਾਂ ਤੋਂ ਪੰਥ ਨੂੰ ਵਿਛੋੜਿਆ ਗਿਆ, ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਮੈਂ ਸਮਝਦਾ ਵੀ ਅੱਜ ਜਿੰਨੇ ਵੀ ਸਾਡੇ ਪ੍ਰਾਣੀ ਇੱਥੋਂ ਚੱਲੇ ਆ, ਗੁਰਸਿੱਖ ਸੰਗਤਾਂ ਚੱਲੀਆਂ, ਇਹਨਾਂ ਉੱਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਹੁਤ ਕਿਰਪਾ ਵਾ। ਗੁਰੂ ਨਾਨਕ ਪਾਤਸ਼ਾਹ ਨੇ ਆਪ ਇਹਨਾਂ ਨੂੰ ਆਵਾਜ਼ ਮਾਰੀ ਆ ਕਿ ਇਹ ਉਸ ਮੁਬਾਰਕ ਧਰਤੀ ਦੇ ਦਰਸ਼ਨ ਕਰਨ ਚੱਲੇ ਜਿੱਥੇ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਹੋਇਆ।
ਅਸੀਂ ਇਹ ਚਾਹੁੰਦੇ ਹਾਂ ਕਿ ਇਹ ਜੋ ਸਾਡੇ ਪ੍ਰੋਟੋਕਾਲ ਦੇ ਜਥੇ ਜਿਵੇਂ ਇਸ ਵਾਰੀ ਚੱਲਿਆ, ਜਿੰਨੇ ਵੀ ਸਾਡੇ ਜਥੇ ਆ, ਇਹ ਇਸੇ ਤਰ੍ਹਾਂ ਜਾਣ ਤਾਂ ਕਿ ਸੰਗਤਾਂ ਆਪਣੇ ਗੁਰਦੁਆਰਿਆਂ ਦੇ ਖੁੱਲ੍ਹੇ ਦਰਸ਼ਨ ਦੀਦਾਰ ਕਰ ਸਕਣ। ਪਿਛਲੇ ਲੰਮੇ ਸਮੇਂ ਤੋਂ ਸਾਡਾ ਕਰਤਾਰਪੁਰ ਸਾਹਿਬ ਦਾ ਲਾਂਘਾ ਵੀ ਖੁੱਲ੍ਹਾ, ਉਹ ਇਕੱਲਾ ਲਾਂਘਾ ਹੀ ਨਹੀਂ, ਉਹ ਦਿਲਾਂ ਦੀ ਸਾਂਝ ਵੀ ਆ। ਅਸੀਂ ਗੁਰੂ ਨਾਨਕ ਪਾਤਸ਼ਾਹ ਅੱਗੇ ਵੀ ਅਰਦਾਸ ਕਰਦੇ ਹਾਂ, ਗੁਰੂ ਰਾਮਦਾਸ ਪਾਤਸ਼ਾਹ ਜੀ ਅੱਗੇ ਕਰਦੇ ਹਾਂ, ਪਾਤਸ਼ਾਹ ਜੀ ਕਿਰਪਾ ਕਰੋ ਇਹ ਲਾਂਘਾ ਕਰਤਾਰਪੁਰ ਸਾਹਿਬ ਦਾ ਇਹ ਵੀ ਜਲਦੀ ਖੁੱਲ੍ਹੇ ਤਾਂ ਕਿ ਸੰਗਤਾਂ ਕਰਤਾਰਪੁਰ ਸਾਹਿਬ ਵੀ ਗੁਰੂ ਨਾਨਕ ਸਾਹਿਬ ਦੀ ਮੁਬਾਰਕ ਧਰਤੀ ਦੇ ਦੀਦਾਰ ਕਰਨ। ਬਾਕੀ ਮੈਂ ਇੱਥੋਂ ਪਹਿਲਾਂ ਵੀ ਫੇਰ ਅਰਦਾਸ ਕਰਦਾ, ਗੁਰੂ ਨਾਨਕ ਪਾਤਸ਼ਾਹ ਕਿਰਪਾ ਰੱਖਣ, ਸਮੁੱਚਾ ਪੰਥ ਚੜ੍ਹਦੀ ਕਲਾ ਦੇ ਵਿੱਚ ਰਵੇ ਅਤੇ ਪੰਥ ਦੇ ਵਿੱਚ ਏਕਤਾ ਤੇ ਇਤਫਾਕ ਹਮੇਸ਼ਾ ਬਣਿਆ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਕਾਰੇ ਪੰਜ ਛੱਡਦੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਵਾਹਿਗੁਰੂ।
ਅੱਜ ਨਨਕਾਣਾ ਸਾਹਿਬ ਦੀ ਧਰਤੀ ਨੂੰ ਜੋ ਸ਼੍ਰੋਮਣੀ ਕਮੇਟੀ ਦਾ ਹਰ ਸਾਲ ਜਥਾ ਜਾਂਦਾ, ਸਤਾਰਾਂ ਸੌ ਛਿਆਨਵੇਂ ਜਿਹੜੇ ਜਿਨ੍ਹਾਂ ਨੇ ਅਰਦਾਸਾਂ ਬੇਨਤੀਆਂ ਕੀਤੀਆਂ ਸੀ ਕਿ ਅਸੀਂ ਗੁਰੂ ਨਾਨਕ ਦੀ ਧਰਤੀ ਦੇਖਣ ਜਾਣਾ, ਉਹ ਜਥਾ ਜਿਹੜਾ ਜਾ ਰਿਹਾ ਤੇ ਉਹਦੇ ਸਾਰੇ ਪੁਖਤਾ ਪ੍ਰਬੰਧ ਕੀਤੇ ਗਏ ਆ ਤੇ ਉਹਦੇ ਤੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਵੀ ਨਾਲ ਜਾ ਰਹੇ ਆ। ਤੇ ਮੈਂ ਸਭ ਨੂੰ ਪਹਿਲਾਂ ਤਾਂ ਵਧਾਈਆਂ ਦਿੰਦਾ ਤੇ ਅਰਦਾਸ ਕਰਦਾ, ਕਿਉਂਕਿ ਅਸੀਂ ਪਿਛਲੇ ਸਾਲ ਪਾਕਿਸਤਾਨ ਦੀ ਐਮਬੈਸੀ ਜਾ ਕੇ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਸਾਡੇ ਅੱਧੇ ਤੋਂ ਜ਼ਿਆਦਾ ਜਿਹੜੇ ਕੱਟ ਦਿੱਤੇ ਜਾਂਦੇ ਸ਼ਰਧਾਲੂ, ਹਾਂ, ਤੇ ਉਹ ਵੀਜ਼ੇ ਕੱਟਣ ਕਰਕੇ ਬਹੁਤ ਨਿਰਾਸ਼ਾ ਹੁੰਦੀ ਸੀ, ਕਈਆਂ ਦੇ ਮਨ 'ਚ ਕਿੱਦਾਂ ਦੀ ਆਸਥਾ ਹੁੰਦੀ ਸੀ ਤੇ ਉਹਨਾਂ ਦੀ ਆਸਥਾ ਟੁੱਟਦੀ ਸੀ।
ਵੀਜ਼ੇ ਕੱਟ ਦਿੱਤੇ ਜਾਂਦੇ ਆ, ਨਿਰਾਸ਼ਾ ਬੜੀ ਹੁੰਦੀ।
ਪਰ ਪਾਕਿਸਤਾਨ ਐਮਬੈਸੀ ਦਾ ਵੀ ਧੰਨਵਾਦ ਆ, ਹਿੰਦੁਸਤਾਨ ਸਰਕਾਰ ਦਾ ਵੀ ਧੰਨਵਾਦ ਆ ਕਿ ਜਿਹੜੇ ਸਤਾਰਾਂ ਸੌ ਛਿਆਨਵੇਂ ਸ਼ਰਧਾਲੂ ਜਿਹੜੇ ਉਹ ਜਾ ਰਹੇ ਆ। ਤਾਂ ਅਰਦਾਸ ਕਰਦੇ ਆ ਕਿ ਉਹ ਜਿੰਨੇ ਵੀ ਗੁਰੂ ਘਰ ਆ ਇਤਿਹਾਸਕ ਗੁਰੂ ਨਾਨਕ ਸਾਹਿਬ ਨਾਲ ਰਿਲੇਟਡ ਜਾਂ ਦੂਜੇ ਗੁਰੂ ਸਾਹਿਬਾਨ ਦੇ ਨਾਲ, ਉਹਦੇ ਦਰਸ਼ਨ ਦਿਦਾਰੇ ਕਰਕੇ ਖੁਸ਼ੀਆਂ ਲੈ ਕੇ ਘਰ ਨੂੰ ਆਉਣ। ਦੇਖੋ, ਇਹ ਵੀ ਗੁਰੂ ਨਾਨਕ ਦੀ ਮਿਹਰ ਹੈ, ਕਿਉਂਕਿ ਜਦੋਂ ਆਪਾਂ ਅਰਦਾਸ ਕਰਦੇ ਰੋਜ਼ ਰੋਜ਼ ਅਰਦਾਸ ਕਰਦੇ ਹਾਂ ਸਵੇਰੇ ਸ਼ਾਮ ਵੀ ਜਿਹੜੇ ਅਸਥਾਨ ਸਾਡੇ ਤੋਂ ਵਿਛੜ ਗਏ ਉਹਨਾਂ ਦੇ ਦਰਸ਼ਨ ਦਿਦਾਰੇ ਅਕਾਲ ਪੁਰਖ ਸੱਚੇ ਪਾਤਸ਼ਾਹ ਸਾਨੂੰ ਬਖਸ਼ੀ, ਤੇ ਉਹ ਦੁਬਾਰਾ ਰਹਿਮਤਾਂ ਬਖਸ਼ੀਆਂ ਜਿਹੜੀਆਂ ਮੈਂ ਤਾਂ ਕਹਿੰਦਾ ਸਰਕਾਰਾਂ ਤੇ ਵੀ ਕੀਤੀਆਂ ਕਿ ਜਿਹੜੀ ਸਾਡੀ ਆਸਥਾ ਹੈਗੀ ਹੈ, ਜਿਹੜੀ ਸਾਡੀ ਸ਼ਰਧਾ ਹੈਗੀ ਆ, ਉਹ ਸ਼ਰਧਾ ਜਿਹੜੀ ਆ ਸਰਕਾਰਾਂ ਦਾ ਵੀ ਧੰਨਵਾਦ ਆ ਤੇ ਸੰਗਤ ਦੀ ਜਿਹੜੀ ਆਸਥਾ ਉਹਦੇ ਤੇ ਪੂਰੇ ਉਤਰਦੇ ਹੋਏ ਦਰਸ਼ਨ ਦਿਦਾਰੇ ਜਿਹੜੇ ਦੁਬਾਰਾ ਸ਼ੁਰੂ ਹੋਏ।
ਅੱਜ ਬਹੁਤ ਹੀ ਭਾਗਾਂ ਭਰਿਆ ਦਿਹਾੜਾ ਹੈ ਕਿ ਅਸੀਂ ਆਪਣੇ ਗੁਰੂ ਦੇ ਦਰਸ਼ਨ ਕਰਨ ਵਾਸਤੇ ਸ੍ਰੀ ਨਨਕਾਣਾ ਸਾਹਿਬ ਜਾ ਰਹੇ ਹਾਂ, ਕਿਉਂਕਿ ਪੰਜ ਤਰੀਕ ਨੂੰ ਪ੍ਰਕਾਸ਼ ਪੁਰਬ ਹੈ। ਤਾਂ ਮੇਰੇ ਖਿਆਲ ਇਸ ਤੋਂ ਵੱਧ ਹੋਰ ਚੰਗਾ ਸਮਾਂ ਸਾਡੇ ਵਾਸਤੇ ਕੀ ਹੋ ਸਕਦਾ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਉੱਥੇ ਜਾ ਕੇ ਨਤਮਸਤਕ ਹੋ ਕੇ ਗੁਰੂ ਘਰ ਦੀਆਂ ਖੁਸ਼ੀਆਂ ਜਿਹੜੀਆਂ ਪ੍ਰਾਪਤ ਕਰ ਰਹੇ ਹਾਂ। ਸਰਬੱਤ ਦੇ ਭਲੇ ਦੀ ਅਰਦਾਸ ਜਿੱਥੇ ਅਸੀਂ ਰੋਜ਼ ਕਰਦੇ ਹਾਂ, ਸਾਡਾ ਖਾਸ ਮਕਸਦ ਮੇਰਾ ਤਾਂ ਖਾਸ ਕਰਕੇ ਇਹੀ ਹੈ ਕਿ ਉੱਥੇ ਜਾ ਕੇ ਅਰਦਾਸ ਕਰਕੇ ਆਈਏ ਆਪਣੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਆਪਣੇ ਜਿਹੜੇ ਉੱਥੇ ਕੋਈ ਰਹਿ ਗਿਆ, ਕੋਈ ਵੀ ਸਿੱਖ ਨਾਨਕ ਨਾਮ ਲੇਵਾ ਸਿੱਖ ਜਿਹੜਾ ਦਰਸ਼ਨ ਨਹੀਂ ਕਰ ਸਕਦਾ, ਤਾਂ ਮੈਂ ਸਰਕਾਰ ਨੂੰ ਵੀ ਬੇਨਤੀ ਕਰਦੀ ਹਾਂ ਕਿ ਵੀਜ਼ੇ ਖੁੱਲ੍ਹ ਕੇ ਦਿੱਤੇ ਜਾਣ ਤੇ ਕੀ ਕਹਿੰਦੇ ਤਾਂ ਕਿ ਹਰ ਸਿੱਖ ਜਿਹੜਾ ਉੱਥੇ ਜਾ ਕੇ ਨਤਮਸਤਕ ਹੋ ਕੇ ਗੁਰੂ ਘਰ ਦੀਆਂ ਜਿਹੜੀਆਂ ਖੁਸ਼ੀਆਂ ਪ੍ਰਾਪਤ ਕਰ ਸਕੇ। ਨਾਲ ਹੀ ਨਾਲ ਮੈਂ ਸਰਕਾਰ ਦਾ ਵੀ ਧੰਨਵਾਦ ਕਰਦੀ ਹਾਂ ਕਿ ਪਹਿਲਾਂ ਇਹਨਾਂ ਨੇ ਜਵਾਬ ਦਿੱਤਾ ਸੀ, ਜਿਹਦੇ ਨਾਲ ਕਿ ਸੰਗਤਾਂ ਦੇ ਮਨ ਨੂੰ ਬਹੁਤ ਠੇਸ ਪਹੁੰਚੀ ਸੀ, ਪਰ ਧੰਨਵਾਦ ਕਰਦੀ ਹਾਂ ਸਰਕਾਰ ਦਾ ਕਿ ਉਹਨਾਂ ਨੇ ਦੁਬਾਰਾ ਜਿਹੜਾ ਹੈਗਾ ਉਹ ਵੀਜ਼ੇ ਦਿੱਤੇ। ਔਰ ਸਭ ਤੋਂ ਜ਼ਿਆਦਾ ਧੰਨਵਾਦ ਕਰਦੀ ਹਾਂ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਦਾ, ਕਿਉਂਕਿ ਉਹਨਾਂ ਦੇ ਯਤਨਾਂ ਸਦਕਾ ਹੀ ਉਹਨਾਂ ਨੇ ਇੰਨਾ ਜ਼ਿਆਦਾ ਜ਼ੋਰ ਲਾ ਕੇ ਜਿਹੜਾ ਸੀਗਾ ਵੀ ਇਹ ਵੀਜ਼ੇ ਜਿਹੜੇ ਹੈਗੇ ਆ ਲਾਏ ਜਾਣ, ਸਰਕਾਰ ਦੇ ਉੱਤੇ ਦਬਾਅ ਪਾਇਆ ਔਰ ਸਰਕਾਰ ਨੂੰ ਉਸ ਦਬਾਅ ਦੇ ਅੱਗੇ ਝੁਕਣਾ ਪਿਆ। ਸੋ ਮੈਂ ਉਹਨਾਂ ਦਾ ਵੀ ਕੋਟਨ ਕੋਟ ਜਿਹੜਾ ਉਹ ਧੰਨਵਾਦ ਕਰਦੀ ਹਾਂ। ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਜਿੰਨੀ ਸੰਗਤ ਜਾ ਰਹੀ ਹੈ ਸੁੱਖ ਸ਼ਾਂਤੀ ਨਾਲ ਜਾਵੇ, ਗੁਰੂ ਘਰ ਦੇ ਖੁਸ਼ੀਆਂ ਪ੍ਰਾਪਤ ਕਰੇ, ਆਸ਼ੀਰਵਾਦ ਲਏ ਤੇ ਗੁਰੂ ਦੇ ਜਿਹੜੇ ਸਿਧਾਂਤ ਹੈ, ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ ਦਾ ਸਿਧਾਂਤ ਜਿਹੜਾ ਹੈਗਾ ਉਹ ਹੈ। ਧੰਨਵਾਦ ਮੈਂ ਕਰਦੀ ਹਾਂ ਧਾਮੀ ਸਾਹਿਬ ਦਾ, ਉਹਨਾਂ ਦਾ ਧੰਨਵਾਦ ਮੈਂ ਕਰਦੀ ਹਾਂ ਕਿ ਅੱਜ ਉਹਨਾਂ ਨੇ ਮੈਨੂੰ ਜਥੇ ਦਾ ਲੀਡਰ ਬਣਾ ਕੇ ਭੇਜਿਆ, ਕਿਉਂਕਿ ਗੁਰੂ ਨਾਨਕ ਸਾਹਿਬ ਨੇ ਔਰਤਾਂ ਨੂੰ ਇੱਕ ਬੜਾ ਵੱਡਾ ਦਰਜਾ ਦਿੱਤਾ ਸੀ, ਤਾਂ ਉਸ ਨੂੰ ਮੈਂ ਕਹਿੰਦੀ ਹਾਂ ਕਿ ਬਖਸ਼ਿਸ਼ ਹੋਈ ਹੈ। ਸੋ ਬਹੁਤ ਕੋਟਨ ਕੋਟ ਧੰਨਵਾਦ।
ਸਤਿਗੁਰੂ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ, ਜਿਉ ਘਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਵਿਸ਼ੇਸ਼ ਜਥਾ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨਾਂ ਲਈ ਭੇਜਿਆ ਜਾ ਰਿਹਾ। ਇਹ ਜਥਾ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਬੀਬੀ ਗੁਰਿੰਦਰ ਕੌਰ ਜੀ ਭੋਲੂਵਾਲ ਪਾਰਟੀ ਲੀਡਰ, ਸਰਦਾਰ ਗੁਰਮੀਤ ਸਿੰਘ ਜੀ ਬੂਹ ਡਿਪਟੀ ਪਾਰਟੀ ਲੀਡਰ ਵਜੋਂ ਜਾ ਰਹੇ ਨੇ। ਤੇ ਖਾਸ ਗੱਲ ਇਹ ਕਿ ਇਸ ਵਾਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਉਹ ਨਾਲ ਜਾ ਰਹੇ ਨੇ, ਉਹ ਜਥੇ ਦੀ ਅਗਵਾਈ ਕਰ ਰਹੇ ਨੇ। ਪਾਕਿਸਤਾਨ ਸਥਿਤ ਗੁਰ- ਗੁਰਦੁਆਰਾ ਨਨਕਾਣਾ ਸਾਹਿਬ ਵਿਖੇ ਕੱਲ੍ਹ ਨੂੰ ਵਿਸ਼ੇਸ਼ ਸਮਾਗਮ ਜਿਹੜੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਤੇ ਕੀਤੇ ਜਾ ਰਹੇ ਨੇ। ਉਹ ਤੋਂ ਅਗਾਂਹ ਇਲਾਵਾ ਜਥਾ ਜਿਹੜਾ ਉਹ ਪੰਜਾ ਸਾਹਿਬ, ਨਨ ਕਰਤਾਰਪੁਰ ਸਾਹਿਬ, ਡੇਰਾ ਸਾਹਿਬ ਤੇ ਨਨਕਾਣਾ ਸਾਹਿਬ ਜਾ ਕੇ ਇਹ ਦਰਸ਼ਨ ਜਿਹੜਾ ਤੇਰਾਂ ਨਵੰਬਰ ਨੂੰ ਵਾਪਸ ਆ ਰਿਹਾ।
ਮੈਂ ਮਾਨਯੋਗ ਪ੍ਰਧਾਨ ਸਾਹਿਬ ਸਰਦਾਰ ਰਜਿੰਦਰ ਸਿੰਘ ਜੀ ਧਾਮੀ ਜੀ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਵਧਾਈ ਦਿੰਦਾ, ਉੱਥੇ ਹੀ ਉਹਨਾਂ ਸੰਗਤਾਂ ਨੂੰ ਵਧਾਈ ਦਿੰਦਾ ਜਿਹੜੇ ਜਿਨ੍ਹਾਂ ਦੇ ਵੀਜ਼ੇ ਲੱਗੇ ਨੇ, ਜਿਹੜੇ ਗੁਰੂ ਨਾਨਕ ਦੇਵ ਜੀ ਦੇ ਉਸ ਸਥਾਨ ਦਾ ਪ੍ਰਕਾਸ਼ ਸਥਾਨ ਦੇ ਦਰਸ਼ਨ ਕਰਨ ਜਾ ਰਹੀਆਂ ਨੇ। ਮੈਂ ਸਮੁੱਚੀ ਸਿੱਖ ਸੰਗਤ ਨੂੰ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਵਧਾਈ ਦਿੰਦਾ। ਅਸੀਂ ਜਦੋਂ ਮਿਲ ਕੇ ਆਏ ਉਸ ਤੋਂ ਬਾਅਦ ਬਹੁਤ ਪੋਜ਼ੀਟਿਵ ਰਿਜ਼ਲਟ ਰਿਹਾ, ਕਿਉਂਕਿ ਉਸ ਤੋਂ ਬਾਅਦ ਤੇ ਲਗਾਤਾਰ ਜਿੰਨੇ ਵੀ ਅਸੀਂ ਪਾਸਪੋਰਟ ਭੇਜਦੇ ਰਹੇ ਹਾਂ, ਲਗਭਗ ਸੌ ਪਰਸੈਂਟ ਹੀ ਵੀਜ਼ੇ ਮਿਲਦੇ ਰਹੇ ਆ। ਤੇ ਜੇ ਐਰਕਾਂ ਕਹਿ ਲਈਏ ਤਾਂ ਇਹ 'ਚ ਕੋਈ ਅੱਤ ਕਥਨੀ ਨਹੀਂ। ਅਠਾਰਾਂ ਸੌ ਦੋ ਵੀਜ਼ੇ ਭੇਜੇ ਸਨ, ਪਾਸਪੋਰਟ ਭੇਜੇ, ਜਿਹਨਾਂ ਚੋਂ ਸਤਾਰਾਂ ਸੌ ਛਿਆਨਵੇਂ ਵੀਜ਼ੇ ਮਿਲੇ ਆ, ਤੇ ਮੇਰਾ ਕਹਿਣਾ ਅੱਧਾ ਪਰਸੈਂਟ ਵੀ ਨਹੀਂ ਬਣਦਾ। ਪਰ ਹੁਣ ਮੈਨੂੰ ਇੱਕ ਪਤਾ ਲੱਗਾ ਕਿ ਭਰੋਸੇਯੋਗ ਵਸੀਲਿਆਂ ਤੋਂ ਕਿ ਬਾਰਡਰ ਤੇ ਜਿਹੜੇ ਜਿਨ੍ਹਾਂ ਦੇ ਵੀਜ਼ੇ ਲੱਗੇ ਉਹਨਾਂ ਨੂੰ ਕੁਝ ਬੰਦਿਆਂ ਨੂੰ ਰੋਕਿਆ ਜਾ ਰਿਹਾ ਕਿ ਉਹਨਾਂ ਦੀ ਕੋਈ ਪੁਲਿਸ ਇਨਕੁਆਇਰੀ ਜਾਂ ਕੋਈ ਕਿਸੇ ਦੇ ਕੇਸ ਆ। ਮੈਂ ਭਾਰਤ ਸਰਕਾਰ ਨੂੰ ਜਾਂ ਪੰਜਾਬ ਸਰਕਾਰ ਨੂੰ ਇਹ ਪੁੱਛਣਾ ਚਾਹੁੰਦਾ ਕਿ ਜਦੋਂ ਪਹਿਲਾਂ ਹੀ ਕਿਸੇ ਦੇ ਕੇਸ ਆ ਤੇ ਫਿਰ ਉਦੋਂ ਪਹਿਲਾਂ ਇਨਕੁਆਇਰੀ ਕਰਾਉਣੀ ਚਾਹੀਦੀ ਸੀ। ਬਾਰਡਰ ਤੇ ਰੋਕਣਾ ਕਿਸੇ ਵੀ ਤਰ੍ਹਾਂ ਉਚਿਤ ਨਹੀਂ ਗਾ, ਕਿਉਂਕਿ ਇਹਦੇ ਨਾਲ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਦੀ ਆ। ਹਰ ਇੱਕ ਜਿਹੜਾ ਵਿਅਕਤੀ ਜਿਹੜਾ ਜਿਹਨੂੰ ਵੀਜ਼ਾ ਮਿਲਿਆ ਉਹ ਜਾਂਦਾ ਆਪਣੇ ਗੁਰੂ ਨਾਨਕ ਦੇਵ ਦਰਸ਼ਨ ਕਰਨ ਤੇ ਬਾਰਡਰ ਤੇ ਰੋਕ ਲਿਆ ਜਾਂਦਾ। ਇਹਦੇ ਨਾਲ ਸਿੱਖਾਂ ਦੇ ਮਨਾਂ ਨੂੰ ਭਾਰੀ ਠੋਸ ਠੇਸ ਪਹੁੰਚ ਰਹੀ ਆ। ਮੈਂ ਭਾਰਤ ਸਰਕਾਰ, ਪੰਜਾਬ ਸਰਕਾਰ ਨੂੰ ਅਪੀਲ ਕਰਦਾ ਕਿ ਜਿਨ੍ਹਾਂ ਦੇ ਵੀਜ਼ੇ ਲੱਗੇ ਉਹਨਾਂ ਨੂੰ ਜਾਣ ਦਿੱਤਾ ਜਾਵੇ।
ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਧੰਨ ਧੰਨ ਧੰਨ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਵਾ। ਪਹਿਲੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਓ ਮਹਾਰਾਜ, ਆਪ ਜੀ ਦੀ ਅਪਾਰ ਕਿਰਪਾ ਹੋਈ ਹੈ ਸੱਚੇ ਪਾਤਸ਼ਾਹ ਜੀ। ਉਹ ਪੰਥ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਓ ਮਹਾਰਾਜ ਆਪ ਜੀ ਦੇ ਪ੍ਰਕਾਸ਼ ਪੁਰਬ ਨੂੰ ਮਨਾਉਣ ਦੇ ਲਈ ਵਿਸ਼ੇਸ਼ ਜਥਾ ਸਤਿਗੁਰੂ ਜੀਓ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਸਾਹਿਬ ਤੋਂ ਸੱਚੇ ਪਾਤਸ਼ਾਹ ਜੀਓ ਗੁਰਦੁਆਰਾ ਸ੍ਰੀ ਨਨਕਾਣਾ ਸਾਹਿਬ ਪਾਕਿਸਤਾਨ ਲਈ ਰਵਾਨਾ ਹੋਣ ਲੱਗਾ ਹੈ। ਆਪ ਨੇ ਕਿਰਪਾ ਕਰਨੀ, ਮਿਹਰ ਕਰਨੀ, ਸਮੁੱਚੇ ਜਥੇ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ, ਆਪ ਕਿਰਪਾ ਕਰਕੇ ਆਪਣੇ ਖੁੱਲੇ ਦਰਸ਼ਨ ਦਿਦਾਰੇ ਕਰਵਾਉਣੇ, ਭੈ ਭਾਵਨੀ ਦੇ ਵਿੱਚ ਰੱਖਣਾ। ਸੱਚੇ ਪਾਤਸ਼ਾਹ ਜੀਓ ਆਪ ਜੀ ਦੇ ਪ੍ਰਕਾਸ਼ ਪੁਰਬ ਤੇ ਸਮੁੱਚੀ ਕੌਮ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਸੱਚੇ ਪਾਤਸ਼ਾਹ ਜੀ ਅਰਦਾਸ ਵੀ ਕਰਦੀ ਹੈ। ਆਪ ਜੀ ਕਿਰਪਾ ਕਰੋ, ਕਰਤਾਰਪੁਰ ਸਾਹਿਬ ਦਾ ਲਾਂਘਾ ਵੀ ਜਲਦੀ ਖੁੱਲੇ ਤੇ ਗੁਰੂ ਕੀਆਂ ਸੰਗਤਾਂ ਦਰਸ਼ਨ ਕਰਨ। ਸਮੁੱਚੇ ਪੰਥ ਨੂੰ ਚੜ੍ਹਦੀ ਕਲਾ 'ਚ ਰੱਖਣਾ, ਏਕਤਾ ਤੇ ਇਤਫਾਕ ਬਖਸ਼ਣੀ, ਅੰਗ ਸੰਗ ਸਹਾਈ ਹੋਣਾ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਹੁਣ ਮਹਾਨ ਨਗਰ ਕੀਰਤਨ ਦੀ ਆਰੰਭਤਾ ਹੋਈ। ਇਹ ਮਹਾਨ ਨਗਰ ਕੀਰਤਨ ਦੀ ਆਰੰਭਤਾ ਗੁਰਦੁਆਰਾ ਸਾਹਿਬ ਪਾਤਸ਼ਾਹੀ ਪਹਿਲੀ ਤੋਂ ਹੋਈ ਅਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇਹ ਮਹਾਨ ਨਗਰ ਕੀਰਤਨ ਦਾ ਆਯੋਜਨ ਕੀਤਾ ਗਿਆ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੀ ਕੁਰੂਕਸ਼ੇਤਰ ਦੇ ਇਲਾਕੇ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਮਿੱਟੀ ਧੁੰਦ ਜਗ ਚਾਨਣ ਹੋਇਆ ਦੇ ਉਪਲਕਸ਼ ਗੁਰੂ ਨਾਨਕ ਦੇਵ ਜੀ ਪਹਿਲੀ ਪਾਤਸ਼ਾਹੀ ਦੇ ਅੱਜ ਪ੍ਰਕਾਸ਼ ਉਤਸਵ ਦੇ ਸਮੇਂ ਤੇ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਇੱਕ ਵਿਸ਼ਾਲ ਨਗਰ ਕੀਰਤਨ ਦਾ ਆਯੋਜਨ ਕੀਤਾ ਗਿਆ ਹੈ, ਜੋ ਸਾਰੇ ਕੁਰੂਕਸ਼ੇਤਰ ਦੇ ਸ਼ਹਿਰ ਦੇ ਵਿੱਚ ਹਾਜ਼ਰੀ ਭਰਦਾ ਹੋਇਆ ਸ਼ਾਮ ਨੂੰ ਫਿਰ ਇੱਥੇ ਸਮਾਪਤੀ ਹੋਵੇਗੀ। ਆਪ ਜੀ ਦੀਆਂ ਜਿਹੜੀਆਂ ਸੰਗਤਾਂ ਇਸ ਨਗਰ ਕੀਰਤਨ ਦੀ ਗੁਰੂ ਘਰ ਦਾ ਲਾਹਾ ਖੱਟਣਗੀਆਂ, ਸਾਰੇ ਹੀ ਦਾ ਧੰਨਵਾਦ ਕਰਦੀ ਹੈ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਾਰੇ ਪ੍ਰਬੰਧਕਾਂ ਦਾ ਧੰਨਵਾਦ ਕਰਦੀ ਹੈ ਅਤੇ ਸਾਰੀ ਕੁਰੂਕਸ਼ੇਤਰ ਦੀ ਸੰਗਤ ਦਾ ਧੰਨਵਾਦ ਕਰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਕਪਾਲ ਮੋਚਨ ਗੁਰਦੁਆਰਾ ਸਾਹਿਬ ਵਿਖੇ ਵੀ ਸਮਾਗਮ ਉਲੀਕੇ ਗਏ ਵੱਡੇ ਪੱਧਰ ਤੇ, ਕੀ ਕਹਿਣਾ ਚਾਹੋਗੇ?
ਇਸ ਤਰ੍ਹਾਂ ਜੀ ਮੈਂ ਹੁਣੇ ਹੁਣੇ ਕਪਾਲ ਮੋਚਨ ਤੇ ਹਾਜ਼ਰੀ ਲਵਾ ਕੇ ਆਇਆ। ਉੱਥੇ ਬਹੁਤ ਵੱਡਾ ਹਰ ਸਾਲ ਦੀ ਤਰ੍ਹਾਂ ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਉੱਥੇ ਪਹੁੰਚ ਕੇ ਆਪਣੇ ਗੁਰੂ ਨਾਨਕ ਦੇਵ ਜੀ ਦੇ ਗੁਣ ਧੂਮਧਾਮ ਮਨਾਇਆ ਜਾ ਰਿਹਾ ਹੈ। ਉੱਥੇ ਦੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਯਮੁਨਾ ਨਗਰ ਜ਼ਿਲ੍ਹੇ ਅਤੇ ਸਾਰੇ ਹਰਿਆਣਾ, ਸਾਰੇ ਪੰਜਾਬ ਹਰਿਆਣੇ ਦੇ ਸਿੱਖਾਂ ਨੂੰ ਲੱਖ ਲੱਖ ਵਧਾਈ ਹੋਵੇ ਇਸ ਮੌਕੇ ਤੇ, ਤੇ ਸਾਰਿਆਂ ਵੱਲੋਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਧੰਨਵਾਦ ਕਰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਮਹਾਨ ਨਗਰ ਕੀਰਤਨ, ਜਿਸ ਦੀ ਆਰੰਭਤਾ ਗੁਰਦੁਆਰਾ ਸਾਹਿਬ ਪਾਤਸ਼ਾਹੀ ਪਹਿਲੀ ਕੁਰੂਕਸ਼ੇਤਰ ਤੋਂ ਆਰੰਭਤਾ ਹੋਈ ਅਤੇ ਇਹ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਵਿਖੇ ਸਮਾਪਤ ਹੋਵੇਗਾ ਅਤੇ ਇਸ ਨੂੰ ਲੈ ਕੇ ਖੁਦ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਜਗਦੀਸ਼ ਸਿੰਘ ਚਿੰਦਾ ਜੀ ਦੇ ਵੱਲੋਂ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਗਈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਨੂੰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ। ਅੱਜ ਪਹਿਲੀ ਪਾਤਸ਼ਾਹੀ ਦੇ ਸਥਾਨ ਤੋਂ ਨਗਰ ਕੀਰਤਨ ਦੀ ਆਰੰਭਤਾ ਹੋਈ ਸੀ, ਜੋ ਕਿ ਹੁਣ ਛੇਵੇਂ ਪਾਤਸ਼ਾਹ ਦੇ ਸਥਾਨ ਤੇ ਅੱਜ ਸਮਾਪਤੀ ਹੋਈ ਹੈ ਤੇ ਸਾਰੀਆਂ ਹੀ ਸੰਗਤਾਂ ਨੇ ਬਹੁਤ ਉਤਸ਼ਾਹ ਨਾਲ ਨਗਰ ਕੀਰਤਨ ਵਿੱਚ ਹਾਜ਼ਰੀ ਭਰੀ ਹੈ ਤੇ ਗੁਰੂ ਜੀ ਦੇ ਹਾਜ਼ਰੀ ਭਰ ਕੇ ਤੇ ਲਾਹਾ ਲਿਆ ਹੈ ਤੇ ਸਾਰੀਆਂ ਹੀ ਸੰਗਤਾਂ ਦਾ, ਇਲਾਕੇ ਦੀਆਂ ਸੰਗਤਾਂ ਦਾ, ਸਮੂਹ ਦੇਸ਼ ਵਾਸੀਆਂ ਨੂੰ, ਹਰਿਆਣਾ ਵਾਸੀਆਂ ਨੂੰ ਦੁਬਾਰਾ ਤੋਂ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ।
ਕੱਲ੍ਹ ਦੇ ਸਮਾਗਮ ਕੀ ਰਹਿਣਗੇ ਮੈਂਬਰ ਸਾਹਿਬ?
ਕੱਲ੍ਹ ਦਾ ਸਮਾਗਮ ਗੁਰਦੁਆਰਾ ਪਹਿਲੀ ਪਾਤਸ਼ਾਹੀ ਵਿਖੇ ਤੇ ਗੁਰਦੁਆਰਾ ਛੇਵੀਂ ਪਾਤਸ਼ਾਹੀ ਵਿਖੇ ਇੱਥੇ ਧਾਰਮਿਕ ਦੀਵਾਨ ਸਜਾਏ ਜਾਣਗੇ ਤੇ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕੱਲ੍ਹ ਵੀ ਦੀਵਾਨਾਂ 'ਚ ਹਾਜ਼ਰੀਆਂ ਭਰ ਕੇ ਲਾਹਾ ਖੱਟਣ। ਖਾਲਸਾ ਵਾਹਿਗੁਰੂ।
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫਿਰ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।